ਪੂਰੀ ਵੱਡੀ ਲਿਸਟ ਕੱਢ ਦਿੰਦੇ ਨੇ ਕਿ ਆਹ allergy, ਇਹ ਤੋਂ ਵੀ allergy, ਇਹ ਤੋਂ ਵੀ allergy, ਇਹ ਤੋਂ ਵੀ allergy, ਪਰ ਲੇਕਿਨ ਮਰੀਜ਼ ਨੂੰ ਉਹ ਤੋਂ allergy ਨਹੀਂ ਹੁੰਦੀ। ਤੁਸੀਂ ਇਹਨੂੰ ਬਹੁਤ ਵੱਡਾ ਸਕੈਮ ਕਹਿ ਸਕਦੇ ਹੋ।
Allergy ਹੁੰਦੀ ਕਿਉਂ ਆ? Allergy ਦਾ ਕਾਰਨ ਕੀ ਨੇਗੇ, ਇਹਦੇ ਲੱਛਣ ਕੀ ਨੇ?
ਤੁਸੀਂ, ਮੈਂ ਕਹਿੰਦਾ, 100 ਬੰਦੇ ਦਾ ਟੈਸਟ ਕਰਾ ਲਓ ਜਿਨ੍ਹਾਂ ਨੂੰ allergy ਨਹੀਂ ਹੈ, ਸਭ ਨੂੰ ਡਸਟ ਤੋਂ allergy ਆ ਗਈ। ਸੋ ਟੈਸਟ ਦਾ ਕੀ ਫਾਇਦਾ ਹੋਇਆ ਕਿ ਤੈਨੂੰ allergy ਹੈਗੀ ਕਿ ਨਹੀਂ ਹੈਗੀ?
Allergy ਦੀ ਜਦੋਂ ਗੱਲ ਚੱਲਦੀ ਹੈ ਤਾਂ ਸਭ ਤੋਂ ਜ਼ਿਆਦਾ allergy ਚਮੜੀ ਦੀ ਹੁੰਦੀ ਹੈ। ਚਮੜੀ ਦੀ allergy ਕਿਹੜੇ-ਕਿਹੜੇ ਪ੍ਰਕਾਰ ਦੀ allergy ਹੈ, ਇਹਦੇ ਠੀਕ ਹੋਣ ਦੇ ਕੀ ਕੀ ਟ੍ਰੀਟਮੈਂਟ ਦਾ ਤੁਹਾਡਾ ਕੀ ਉਹ ਹੈਗਾ?
ਕਦੇ ਵੀ ਸਾਬਣ ਨਹੀਂ ਯੂਜ਼ ਕਰਨਾ ਚਾਹੀਦਾ ਗਲਿਸਰੀਨ ਵਾਲਾ। ਸਾਬਣ ਯੂਜ਼ ਕਰੋ ਜਿਹਦੇ ਵਿੱਚ ਝੱਗ ਨਾ ਬਣੇ। ਸਿਰ ਜਿਹੜਾ ਧੋਣਾ ਚਾਹੀਦਾ, ਦਹੀਂ ਦੇ ਵਿੱਚ ਨਿੰਬੂ ਨਿਚੋੜ ਕੇ 10 ਮਿੰਟ ਲੱਗਾ ਰਹਿਣ ਦੇਣਾ ਚਾਹੀਦਾ, ਉਸ ਤੋਂ ਬਾਅਦ ਉਹਦੇ ਨਾਲ ਸਿਰ ਧੋਣਾ ਚਾਹੀਦਾ ਪਾਣੀ। ਸਰੀਰ ਦੇ ਉੱਪਰ ਕੋਈ ਵੀ ਪਰਫਿਊਮ ਜਾਂ ਡਿਓਡਰੈਂਟ ਨਹੀਂ ਲਾਉਣਾ, ਡਾਈ ਨਹੀਂ ਲਾਉਣੀ।
ਅੱਛਾ, allergy ਦੇ ਜੇ ਕਿਸੇ ਨੂੰ ਕੋਈ ਮੰਨਦਾ ਹੈਗਾ ਕਿ ਮੈਂ ਅਲਰਜਿਕ ਹੋ ਗਿਆ, ਹਨਾ, ਇੱਕ ਤਾਂ ਕੌਨਸ਼ੀਅਸ ਬੰਦੇ ਨੇ ਜਾਂ ਪਰਿਵਾਰ 'ਚ ਕੋਈ ਦੱਸਣ ਵਾਲਾ ਹੈਗਾ, ਕਿਸੇ ਨੂੰ ਨਹੀਂ ਪਤਾ ਮੈਂ ਅਲਰਜਿਕ ਹੋ ਗਿਆ, ਕਿਵੇਂ ਪਤਾ ਲੱਗਦਾ? ਯਾਨੀ ਲੱਛਣਾਂ ਦੀ ਗੱਲ ਕਰੀਏ ਜੇ ਆਪਾਂ।
Allergy ਲੱਛਣਾਂ ਤੋਂ ਹੀ ਅਸੀਂ ਪਤਾ ਕਰ ਸਕਦੇ ਹਾਂ। ਦੇਖੋ, ਜਿੰਨੇ ਵੀ ਟੈਸਟ ਬਣੇ ਹੋਏ allergy ਦੇ, ਫੋਰ ਐਗਜ਼ਾਮਪਲ allergy ਦੇ ਟੈਸਟ 8-10 ਹਜ਼ਾਰ ਰੁਪਏ ਲੈ ਲੈਂਦੇ ਨੇ, ਪੂਰੀ ਵੱਡੀ ਲਿਸਟ ਕੱਢ ਦਿੰਦੇ ਨੇ ਕਿ ਆਹ allergy, ਇਹ ਤੋਂ ਵੀ allergy, ਇਹ ਤੋਂ ਵੀ allergy, ਇਹ ਤੋਂ ਵੀ allergy, ਪਰ ਲੇਕਿਨ ਮਰੀਜ਼ ਨੂੰ ਉਹ ਤੋਂ allergy ਨਹੀਂ ਹੁੰਦੀ। ਤੁਸੀਂ ਇਹਨੂੰ ਬਹੁਤ ਵੱਡਾ ਸਕੈਮ ਕਹਿ ਸਕਦੇ ਹੋ, ਕਿਉਂਕਿ allergy ਜਿਹੜੀ ਹੈ ਤੁਹਾਡੇ ਸਰੀਰ ਨੂੰ ਆਪ ਹੀ ਪਤਾ ਲੱਗਦਾ। ਫੋਰ ਐਗਜ਼ਾਮਪਲ, ਤੁਸੀਂ ਕੋਈ ਇਹੋ ਜਿਹੀ ਚੀਜ਼ ਖਾਧੀ ਸਪੋਜ਼ ਜਿਹਦੇ ਨਾਲ ਤੁਹਾਨੂੰ allergy ਹੈ, ਅਲਕੋਹਲ ਨਾਲ allergy ਬਹੁਤ ਹੁੰਦੀ, ਮੂੰਗਫਲੀ ਨਾਲ allergy ਹੁੰਦੀ ਕਈ ਵਾਰੀ ਕਈਆਂ ਨੂੰ, ਹਰ ਬੰਦੇ ਨੂੰ ਅਲੱਗ-ਅਲੱਗ ਚੀਜ਼ ਤੋਂ ਹੋ ਸਕਦੀ, ਸੋਇਆਬੀਨ ਨਾਲ ਹੁੰਦੀ ਹੈ, ਮੱਛੀ ਤੋਂ ਹੁੰਦੀ ਹੈ। ਡਸਟ ਤੋਂ ਸਭ ਤੋਂ ਜ਼ਿਆਦਾ allergy ਜਿਹੜੀ ਹਰ ਬੰਦੇ ਨੂੰ, ਤੁਸੀਂ ਮੈਂ ਕਹਿੰਦਾ 100 ਬੰਦੇ ਦਾ ਟੈਸਟ ਕਰਾ ਲਓ ਜਿਨ੍ਹਾਂ ਨੂੰ allergy ਨਹੀਂ ਹੈ, ਸਭ ਨੂੰ ਡਸਟ ਤੋਂ allergy ਆ ਜਾਏਗੀ। ਸੋ ਟੈਸਟ ਦਾ ਕੀ ਫਾਇਦਾ ਹੋਇਆ ਕਿ ਤੈਨੂੰ allergy ਹੈਗੀ ਕਿ ਨਹੀਂ ਹੈਗੀ? ਤੁਸੀਂ ਆਪ ਹੀ ਆਪਣੇ ਲੱਛਣਾਂ ਨਾਲ ਦੱਸ ਸਕਦੇ ਹੋ। ਇੱਕ ਸੈਲਫ allergy ਟੈਸਟ ਹੁੰਦਾ। ਮੰਨ ਲਓ ਤੁਹਾਨੂੰ allergy ਸ਼ੁਰੂ ਹੋਈ ਹੈ, ਤੁਸੀਂ ਕੋਈ ਚੀਜ਼ ਖਾਧੀ ਆ ਘੱਟੇ ਮਿੱਟੀ ਨਾਲ, ਤੁਹਾਨੂੰ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਣੀਆਂ, ਤੁਹਾਡੀ ਕੁਝ ਸੈਕਿੰਡਸ ਲਈ ਹਾਰਟ ਬੀਟ ਵੱਧ ਜਾਂਦੀ ਹੈ। ਉਹ ਤੁਹਾਨੂੰ ਆਪਣੇ ਆਪ ਹੀ ਦੱਸਦੀ ਹੈ ਕਿ ਮੈਂ ਹੁਣ ਐਲਰਜੀਕ ਹੋ ਗਿਆ, ਕਿਉਂਕਿ ਹੋਰ ਜਦੋਂ ਟੈਸਟ ਕਰਾਏ ਜਾਂਦੇ, ਐਕਸ-ਰੇ ਕਰਾਇਆ ਜਾਂਦਾ, ਬੜਾ ਕੁਝ ਕਰਾਇਆ ਜਾਂਦਾ ਤੇ ਹੋਰ ਕੁਝ ਨਹੀਂ ਨਿਕਲਦਾ, ਤਾਂ it means this is allergy.
ਹੂੰ ਹੂੰ ਅੱਛਾ, ਕੀ ਇਹ ਜਿਵੇਂ ਆਪਾਂ ਬਹੁਤੇ ਲੋਕਾਂ ਦੇ ਮੈਨੂੰ ਕਣਕ ਤੋਂ allergy ਹੈ, ਫੂਡ ਤੋਂ ਵੀ ਹੁੰਦੀ ਹੈ allergy?
ਫੂਡ, ਬਹੁਤ ਜ਼ਿਆਦਾ ਫੂਡਸ ਹੈ। ਅੱਜ ਕੱਲ੍ਹ ਲੋਕਾਂ ਨੂੰ ਦੁੱਧ ਤੋਂ ਬਹੁਤ allergy ਹੋ ਰਹੀ ਹੈ। ਦੁੱਧ ਪੀਂਦੇ ਬੱਚੇ, ਉਹਨਾਂ ਦੀ ਖੰਘ ਨਹੀਂ ਠੀਕ ਹੁੰਦੀ। ਦੁੱਧ ਪੀਂਦੇ ਆ, ਖਾਂਸੀ ਉਹਨਾਂ ਨੂੰ ਆਉਂਦੀ ਰਹਿੰਦੀ, ਛਿੱਕਾਂ ਜ਼ੁਕਾਮ ਆਉਂਦਾ ਰਹਿੰਦਾ। ਜਾਂ ਦੁੱਧ ਪੀਣ ਨਾਲ ਪੇਟ ਦੀ allergy ਹੁੰਦੀ ਹੈ, ਆਂਤਾਂ ਦੀ allergy, ਯਾਨੀ ਪੇਟ ਦੁੱਧ ਪੀਤਾ ਤੇ ਨਾਲ ਹੀ ਲੂਜ਼ ਮੋਸ਼ਨ, ਐਸਿਡਿਕ ਹੋ ਜਾਂਦਾ, ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ।
ਐਸਿਡਿਕ ਹੋ ਜਾਂਦਾ,
ਦੁੱਧ ਲੈਕਟੋਜ਼ ਇੰਟੋਲਰੈਂਸ ਕਿਹਾ ਜਾਂਦਾ, ਕਿਉਂਕਿ ਐਵੋਲੂਸ਼ਨ ਨਾਲ ਅਸੀਂ ਕੰਮ ਜਿਹੜੇ ਆ, ਮਤਲਬ ਸਰੀਰ ਸਾਡੇ ਉਹਦੇ ਤਗੜੇ ਨਹੀਂ ਰਹੇ, ਆਂਤਾਂ ਦੇ ਵਿੱਚ ਵੀ ਕਮਜ਼ੋਰੀ, ਜਿਹਦੇ ਨਾਲ ਉਹ ਦੁੱਧ ਪਚਾ ਨਹੀਂ ਪਾ ਰਹੀਆਂ, ਸੋ ਉਹਨੂੰ ਲੈਕਟੋਜ਼ ਇੰਟੋਲਰੈਂਸ ਕਹਿੰਦੇ ਨੇ। ਇੱਕ ਹੁੰਦਾ ਗਲੂਟਨ allergy. ਗਲੂਟਨ allergy ਦਾ ਮਤਲਬ ਹੈ ਕਣਕ ਤੋਂ allergy ਹੋਣਾ। ਸੋ ਇਸ ਕਰਕੇ ਗਲੂਟਨ ਫ੍ਰੀ ਫੂਡ ਲੋਕ ਲੈ ਰਹੇ ਨੇ, ਮੂੰਗਫਲੀ ਹੈ, ਸੋਇਆਬੀਨ ਹੈ, ਅਲਕੋਹਲ ਹੈ।
ਮਿਲਟ ਆ, ਮਿਲਟ ਵੀ।
ਹਾਂਜੀ, ਨਹੀਂ, ਮਿਲਟਸ ਤੋਂ ਨਹੀਂ ਦੇਖੀ ਗਈ ਅਜੇ ਤੱਕ allergy.
ਨਹੀਂ, ਮਿਲਟ ਗਲੂਟਨ ਫ੍ਰੀ ਹੁੰਦੇ ਨੇ?
ਦੇਖੋ, ਮਿਲਟ ਤਿੰਨ ਚਾਰ ਤਰ੍ਹਾਂ ਦੇ ਨੇ। ਜਿਹੜਾ ਬਾਜਰਾ ਆ, ਉਹ ਗਲੂਟਨ ਫ੍ਰੀ ਹੈ। ਜਿਹੜੇ ਦੂਜਾ ਜੌਂ ਹੈ ਜਾਂ ਦੂਸਰੇ, ਉਹ ਗਲੂਟਨ ਫ੍ਰੀ ਨਹੀਂ ਹੈਗੇ। ਲੇਕਿਨ ਕੰਗਣੀ ਹੈ, ਹਾਂ, ਬਾਜਰੇ ਦੇ ਹਾਂ, ਰਾਗੀ ਹੈ।
ਕੰਗਣੀ ਆ, ਰਾਗੀ ਹੈ।
ਦੇਖੋ, ਬਾਜਰੇ ਦੀ ਜਿਹੜੀ ਗੱਲ ਹੈ ਨਾ, ਉਹ ਬਾਜਰਾ ਬਿਲਕੁਲ ਗਲੂਟਨ ਫ੍ਰੀ ਹੁੰਦਾ ਹੈ। ਲੇਕਿਨ ਬਾਜਰੇ ਦੀ ਪ੍ਰੋਬਲਮ ਇਹ ਹੈ ਕਿ ਲੋਕਾਂ ਨੂੰ ਛੇਤੀ ਪਚਦਾ ਨਹੀਂ ਹੈ, ਕਿਉਂਕਿ ਇਹ ਥੋੜਾ ਜਿਹਾ ਗਰਮ ਹੁੰਦਾ। ਲੋਕਾਂ ਦੇ ਮਰੀਜ਼ਾਂ ਨੂੰ ਅਸੀਂ ਜਦੋਂ ਖਾਣ ਨੂੰ ਕਹੀਦਾ ਤੇ ਜ਼ਿਆਦਾਤਰ ਮਰੀਜ਼ ਇਹ ਕਹਿੰਦੇ ਵੀ ਉਹਨਾਂ ਦੇ ਜੀਭ ਤੇ ਛਾਲੇ ਹੋ ਗਏ ਜਾਂ ਪੇਟ 'ਚ ਐਸਿਡਿਟੀ ਹੋ ਗਈ। ਸਭ ਤੋਂ ਵਧੀਆ ਮਿਲਟ ਜਿਹੜਾ ਖਾਣ ਵਾਲਾ ਨਾ, ਲੇਡੀਜ਼ ਲਈ ਹੈਗਾ ਰਾਗੀ ਤੇ ਬੰਦਿਆਂ ਲਈ ਹੈਗਾ ਜੌਂ। ਜੌਂ ਦਾ ਫਾਇਦਾ ਕੀ ਹੈ? ਜੌਂ ਬਾਰਲੇ ਨੂੰ ਕਹਿੰਦੇ ਆ, ਜਿਹਨੂੰ ਕਹਿੰਦੇ ਠੰਡੇ ਹੁੰਦੇ ਨੇ। ਗਰਮੀਆਂ 'ਚ ਵੀ ਖਾਓ, ਸਰਦੀਆਂ 'ਚ ਵੀ ਖਾ ਲਓ ਤੁਸੀਂ। ਜੌਂ ਦਾ ਫਾਇਦਾ ਇਹ ਹੈ, ਇੱਕ ਤਾਂ ਇਹਦਾ ਗਲਾਈਸੀਮਿਕ ਇੰਡੈਕਸ ਬਹੁਤ ਵਧੀਆ ਹੈ, ਯਾਨੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਇਹ ਤਾਂ ਵਰਦਾਨ ਆ। ਤੁਸੀਂ ਜਿੱਦਾਂ ਜਿੱਦਾਂ ਰੋਟੀ ਖਾਧੀ, ਨਹੀਂ, ਬਾਰਲੇ, ਜਵਾਰ ਹੋਰ ਚੀਜ਼ ਹੈ।
ਜਵਾਰ?
ਬਾਰਲੇ ਜੌਂ ਜਿਹਨੂੰ ਕਹਿੰਦੇ, ਜਿਹਦੀ ਤੁਸੀਂ ਕਹਿੰਦੇ ਹੋ ਵੀ ਆ ਸ਼ਰਾਬ ਬਣਦੀ ਹੈ, ਬੀਅਰ ਬਣਦੀ ਹੈ ਜਾਂ ਨਾ, ਉਹ ਕੀ ਹੈ?
ਮੈਂ ਕਹਿਣਾ, ਹਾਂ।
ਜੌਂ ਦਾ ਫਾਇਦਾ ਕੀ ਹੈ? ਇਹ 'ਚ ਫਾਈਬਰ ਬਹੁਤ ਜ਼ਿਆਦਾ, ਵਿਟਾਮਿਨਸ ਬਹੁਤ ਜ਼ਿਆਦਾ। ਤੁਸੀਂ ਖਾਦਾ ਜੌਂ ਦੀ ਰੋਟੀ ਖਾ ਲਓ ਤੇ ਕਣਕ ਦੀ ਰੋਟੀ ਖਾ ਲਓ ਤੇ ਘੰਟੇ ਬਾਅਦ ਸ਼ੂਗਰ ਚੈੱਕ ਕਰ ਲਓ। ਕਣਕ ਦੀ ਰੋਟੀ ਨਾਲ ਸ਼ੂਗਰ ਵਧੀ ਹੋਊਗੀ, ਜੌਂ ਨਾਲ ਨਹੀਂ ਵਧੀ ਹੋਊਗੀ ਜਾਂ ਬਹੁਤ ਘੱਟ ਵਧੀ ਹੋਊਗੀ। ਯਾਨੀ ਇਹਦੇ 'ਚ ਜਿਹੜਾ ਸ਼ੂਗਰ ਆ, ਬਹੁਤ ਸਲੋ ਸਲੋ ਖੂਨ 'ਚ ਜਾਂਦੀ ਹੈ। ਪੇਟ ਭਰਿਆ ਭਰਿਆ ਲੱਗਦਾ, ਤੁਸੀਂ ਜ਼ਿਆਦਾ ਨਹੀਂ ਖਾਓਗੇ, weight lose ਕਰਨ ਵਿੱਚ ਵੀ ਇਹਦਾ ਫਾਇਦਾ ਆ। ਦੂਸਰਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਗੁਰਦਿਆਂ ਦੇ ਵਿੱਚ ਇਹ ਪਿਸ਼ਾਬ ਬੜਾ ਖੁੱਲ੍ਹ ਕੇ ਆਉਂਦਾ। ਇਹਦੇ ਨਾਲ ਪਿਸ਼ਾਬ ਖੁੱਲ੍ਹ ਕੇ ਆਊਗਾ, ਬੀਪੀ ਵੀ ਇਹਦੇ ਨਾਲ ਵਧੀਆ ਰਹੂਗਾ। ਦੂਸਰੀ ਗੱਲ, ਕਿਡਨੀ ਡੀਟੌਕਸ ਰਹੂਗੀ, ਡੀਟੌਕਸ ਬਾਡੀ ਨੂੰ ਕਰਦਾ, ਸਾਫ਼ ਕਰਦਾ, ਲਿਵਰ ਦੀ ਗੰਦਗੀ ਨੂੰ ਵੀ ਪੂਰਾ ਜਿਹੜਾ ਹੈਗਾ ਇਹ ਸਾਫ਼ ਕਰਦਾ।